निशाना अचूक, इरादे मजबूत, गिरने से ना मैं डरूं, आंसू सारे गए सुख है पीछे तू वो यादें।
ਕਿਉਂਕਿ ਉਹਨਾਂ ਦਾ ਨਾਮ ਹੀ ਕਾਫੀ ਆ, ਕਿਉਂਕਿ ਜਿੱਥੇ ਉਹ ਖੜ੍ਹਦੇ ਉੱਥੇ ਮਿੰਟ 'ਚ ਤਾਂ ਕਰਾਊਡ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ।
ਸਾਹਿਬ ਜਿੰਨੀ ਵਾਰੀ ਪਿੰਡ ਆਉਂਦੇ, ਤੁਹਾਡੇ ਕੋਲ ਚਾਹ ਪੀ ਕੇ ਜਾਂਦੇ?
ਹਾਂਜੀ, ਸਾਨੂੰ ਮਿਲ ਕੇ ਜਾਂਦੇ ਸੀ, ਘਰ ਆ ਕੇ ਜਾਂਦੇ ਸਾਡੇ।
ਤੇ ਅਸੀਂ ਪੇਪਰਾਂ ਦੀਆਂ ਬੈਠ ਕੇ ਇਕੱਠੇ ਤਿਆਰੀਆਂ ਵੀ ਇੱਥੇ ਕਰਦੇ ਹੁੰਦੇ ਸੀ।
ਨਹੀਂ, ਪਰਚੀਆਂ ਬਣਾਉਂਦੇ ਹੁੰਦੇ?
ਨਹੀਂ, ਪਰਚੇ ਨਹੀਂ, ਤਿਆਰੀਆਂ ਕਰਦੇ ਹੁੰਦੇ ਸੀ ਜੀ, ਤਿਆਰੀਆਂ ਕਰਦੇ ਹੁੰਦੇ ਸੀ। ਪਲੱਸ ਜੋ ਰਿਆਜ਼ ਹੈਗਾ ਉਹ ਵੀ ਇੱਥੇ ਆਉਂਦਾ ਸੀ।
ਜੀ। ਹੂੰ ਇਸ ਲਈ ਅਸੀਂ ਟਿਊਬਵੈੱਲ 'ਤੇ ਬੈਠੇ ਹਾਂ, ਇੱਥੇ ਵੀ ਕਦੀ ਕਦੀ ਆਉਂਦੇ ਹੋ, ਕਦੀ ਠੰਡਾ ਪਾਣੀ ਪੀ ਲੈਂਦੇ ਆ। ਅੱਜ ਵੀ ਸਾਨੂੰ ਪਤਾ ਲੱਗਾ ਕਦੀ ਕਦੀ ਉਹ ਆਪਣੇ ਸਕੂਲ ਆਉਂਦੇ ਨੇ, ਜਦੋਂ ਇੱਥੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ, ਅਤੇ ਸਕੂਲ ਦੇ ਵਿੱਚ ਜ਼ਰੂਰ ਹੋ ਕੇ ਜਾਂਦੇ ਨੇ। ਹੈਲੋ ਦੋਸਤੋ, ਅੱਜ ਹੁਸ਼ਿਆਰਪੁਰ ਦੇ ਇੱਕ ਛੋਟੇ ਜਿਹੇ ਪਿੰਡ ਬਜਰਾਵਰ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਮੇਰੇ ਪਿੱਛੇ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਇਸ ਲਈ ਬੰਦ ਪਿਆ। ਤਾਂ ਇਹ ਘਰ ਹੈਗਾ ਸਾਡੇ ਜਿਹੜੇ ਸਿੰਗਰ ਹੈ satinder sartaj, ਇੱਥੇ ਹੀ ਉਹ ਛੋਟੇ ਹੁੰਦੇ ਆਪਣੀ ਪੜ੍ਹਾਈ ਕਰਦੇ ਰਹੇ ਨੇ ਅਤੇ ਟਾਈਮ ਦੇ ਹਿਸਾਬ ਨਾਲ ਉਹ ਛੱਡ ਕੇ ਚਲੇ ਗਏ ਨੇ ਆਪਣਾ ਪਿੰਡ, ਅਤੇ ਇਸ ਲਈ ਸਿੰਗਿੰਗ ਦੇ ਵਿੱਚ ਵੀ ਉਹਨਾਂ ਨੇ ਆਪਣਾ ਨਾਂ ਕਮਾ ਲਿਆ ਅਤੇ ਫਿਲਮ ਇੰਡਸਟਰੀ ਦੇ ਵਿੱਚ ਵੀ ਛਾਏ ਹੋਏ ਨੇ। ਅੱਜ ਅਸੀਂ ਉਹਨਾਂ ਦਾ ਤੁਹਾਨੂੰ ਪਿੰਡ ਦਿਖਾਵਾਂਗੇ, ਕਿੱਥੇ ਗਲੀਆਂ ਦੇ ਵਿੱਚ ਘੁੰਮਦੇ ਹੁੰਦੇ ਸੀ ਅਤੇ ਕਿੱਥੇ ਪੜ੍ਹਦੇ ਹੁੰਦੇ ਸੀ, ਸਾਰੀ ਚੀਜ਼ਾਂ। ਆਓ ਦੇਖਦੇ ਹਾਂ। ਕਰਦੇ ਹਾਂ। ਅੱਜ sartaj ਦੇ ਪਿੰਡ ਪਹੁੰਚੇ ਹਾਂ ਅਸੀਂ, ਉਹਨਾਂ ਦਾ ਘਰ ਵੀ ਅਸੀਂ ਤੁਹਾਨੂੰ ਦਿਖਾਇਆ, ਪੁਰਾਣਾ ਘਰ ਜਿਹੜਾ ਹੈਗਾ। ਇਸ ਲਈ ਅਸੀਂ ਉਹਨਾਂ ਦੇ ਸਕੂਲ ਦੇ ਸਾਹਮਣੇ ਖੜ੍ਹੇ ਹਾਂ। ਉਹਨਾਂ ਦੇ ਕੁਛ ਹਾਣੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਹੋ ਜਿਹਾ ਉਹਨਾਂ ਦਾ ਸੁਭਾਅ ਸੀਗਾ ਅਤੇ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਸਕੂਲੇ ਪੜ੍ਹਦੇ ਰਹੇ ਹੈ ਜਾਂ ਉਹਨਾਂ ਦੇ ਕੀ ਗੱਲਾਂ ਹੈਗੀਆਂ, ਉਹਨਾਂ ਦੇ ਯਾਰਾਂ ਦੋਸਤਾਂ ਕੋਲੋਂ ਹੀ ਪੁੱਛਦੇ ਹਾਂ। ਸਰ, ਕੀ ਨਾਮ ਹੈ ਜੀ ਆਪਣਾ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਕੀ ਯਾਦਾਂ ਹੈਗੀਆਂ sartaj ਜੀ ਦੀਆਂ?
sartaj ਦੀਆਂ ਯਾਦਾਂ ਸਾਡੇ ਪਿੰਡ ਵਿੱਚ ਇੱਦਾਂ ਹੈ ਜੀ, ਉਹਨਾਂ ਨੇ ਆਪਣੇ ਆਪ ਪ੍ਰਾਇਮਰੀ ਸਕੂਲ ਦੇ ਵਿੱਚ ਪਹਿਲੀ ਤੋਂ ਪੰਜਵੀਂ ਤੱਕ ਜਿਹੜੀ ਪੜ੍ਹਾਈ ਆ ਇੱਥੇ ਕੀਤੀ ਆ, ਅਤੇ ਜਿਹੜੀ ਉਹਨਾਂ ਦੀ ਆਪਣੀ ਛੇਵੀਂ ਤੋਂ 10ਵੀਂ ਤੱਕ ਦੀ ਪੜ੍ਹਾਈ ਆ ਉਹ ਖਾਲਸਾ ਸਕੂਲ ਚੱਬੇਵਾਲ ਕੀਤੀ ਆ, ਅਤੇ 11ਵੀਂ 12ਵੀਂ ਦੀ ਪੜ੍ਹਾਈ ਉਹਨੇ DAV senior secondary school Patti ਤੋਂ ਕੀਤੀ ਆ, ਅਤੇ
ਹੂੰ ਜੀ ਜੀ
ਨਾਲ ਹੀ ਹੈ, ਬਿਲਕੁਲ ਜ਼ਿਆਦਾ ਦੂਰ ਨਹੀਂ ਹੈ।
ਉਸ ਤੋਂ ਬਾਅਦ ਉਹਨੇ ਜਿਹੜੀ ਪੜ੍ਹਾਈ ਕੀਤੀ ਆ ਆਪਣੇ ਹੁਸ਼ਿਆਰਪੁਰ ਗੌਰਮੈਂਟ ਕਾਲਜ ਕੀਤੀ ਆ, BA ਤੱਕ ਦੀ ਪੜ੍ਹਾਈ, ਅਤੇ ਉਸ ਤੋਂ ਬਾਅਦ ਉਹਨੇ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਿਆ ਅਤੇ ਉੱਥੇ ਆਪਣੀ
ਜੀ।
ਮਿਊਜ਼ਿਕ ਦੀ ਜੋ ਅਗਲੀ PhD ਵੀ ਉੱਥੇ ਕੀਤੀ ਉਹਨਾਂ ਨੇ ਜੋ ਕੀਤੀ ਹੈ।
ਮਿਊਜ਼ਿਕ ਦੀ ਡਿਗਰੀ ਕੀਤੀ ਆ। ਹਾਂਜੀ ਹਾਂਜੀ।
ਸਰ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਦਾ ਸਾਡਾ ਭਰਾ, ਸਾਡਾ ਬੱਚਾ ਅੱਜ ਇਸ ਪੋਜੀਸ਼ਨ 'ਤੇ ਹੈ?
ਸਾਨੂੰ ਜੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਆ, ਸਾਡੇ ਪੰਜਾਬ ਦਾ ਅਤੇ ਸਾਡੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਹੈਗਾ ਉਹਨਾਂ ਦੇ ਨਾਂ ਦੇ ਕਰਕੇ।
ਜੀ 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 ਜੀ।
ਤੇ ਸਾਡੇ ਨਾਲ ਉਹਨਾਂ ਦੇ ਕਲਾਸ ਫੈਲੋ ਵੀ ਹੈਗੇ ਨੇ। ਸਰ, ਕੀ ਨਾਮ ਆਪਣਾ?
ਮੇਰਾ ਸੰਜੀਵ ਕੁਮਾਰ ਰਾਣਾ ਹੈ ਜੀ, ਮੇਰਾ ਨਾਮ ਸ਼ੁਭ ਨਾਮ।
ਤੇ ਰਾਣਾ ਸਾਹਿਬ ਤੁਹਾਡੇ ਨਾਲ ਪੜ੍ਹਦੇ ਰਹੇ ਨੇ, ਕਿੱਦਾਂ ਦੀਆਂ ਯਾਦਾਂ ਜੁੜੀਆਂ ਹੋਈਆਂ?
ਭਾਜੀ ਦੇਖੋ, ਮਿਊਜ਼ਿਕ ਦਾ ਸ਼ੌਂਕ ਤਾਂ ਉਹਨਾਂ ਦੇ ਮਤਲਬ ਕਹਿ ਲਓ ਕਿ ਬਲੱਡ ਵਿੱਚ ਹੀ ਸੀ, ਬਚਪਨ ਤੋਂ ਸੀ।
ਹੂੰ ਜੀ।
ਜਦੋਂ ਉਹ ਕਹਿ ਲਓ ਦੂਸਰੀ ਤੀਸਰੀ ਕਲਾਸ ਸੀਗੇ ਤਾਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਿੰਡ ਦੇ ਉਹ ਗੁਰਬਾਣੀ ਦਾ ਪਾਠ ਕਰਦੇ ਹੁੰਦੇ ਸੀਗੇ ਉਹ।
ਅੱਛਾ, ਪਾਠ ਵੀ ਕਰਦੇ ਰਹੇ ਨੇ ਉਹ?
ਹਾਂਜੀ ਹਾਂਜੀ, ਮਤਲਬ ਜੋ ਤੁਸੀਂ ਆਰਤੀ ਵੀ ਸੁਣੀ ਹੈ, ਉਹਨਾਂ ਨੇ ਗਾਈ ਹੈਗੀ ਹੈ, ਉਹ ਤਾਂ ਹੀ ਹੈ ਜੀ, ਗੋਡ ਗਿਫਟਡ ਹੈਗੀ ਹੈ ਉਹਨਾਂ ਨੂੰ।
ਕਿਆ ਜੀ ਜੀ ਜੀ। ਹੂੰ ਹੂੰ
ਅਸੀਂ ਤਾਂ ਬਚਪਨ ਤੋਂ ਸਾਹਮਣੇ ਬੈਠ ਕੇ ਨਾਲ ਸਾਰਾ ਕੀਤਾ ਹੈਗਾ, ਜੋ ਵੀ ਉਹਨਾਂ ਦਾ ਸੁਣਿਆ ਹੈਗਾ, ਠੀਕ ਹੈ ਨਾ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਤੇ ਸਿੰਗਿੰਗ ਦੇ ਨਾਲ ਨਾਲ ਅੱਜ ਕੱਲ੍ਹ ਉਹ ਫਿਲਮ ਐਕਟਰ ਵੀ ਬਣੇ ਹੋਏ ਨੇ, ਫਿਲਮਾਂ ਦੇ ਵਿੱਚ ਛਾਏ ਹੋਏ ਨੇ, ਕੀ ਕਹੋਗੇ ਉਹਦੇ ਬਾਰੇ?
ਦੇਖੋ ਜੀ, ਭੰਗੜੇ ਦਾ ਵੀ ਸ਼ੌਂਕ ਹੈਗਾ ਸੀ ਉਹਨਾਂ ਨੂੰ, ਠੀਕ ਹੈ, ਸਕੂਲ ਦੇ ਵਿੱਚ ਵੀ ਖੂਬ ਭੰਗੜਾ ਪਾਉਂਦੇ ਸੀ, ਗੌਰਮੈਂਟ ਕਾਲਜ ਦੇ ਵਿੱਚ ਵੀ, ਉਹ ਵੀ ਯਾਦਾਂ ਜੁੜੀਆਂ ਹੋਈਆਂ ਨੇ, ਠੀਕ ਹੈ।
ਜੀ। ਹਾਂ ਹਾਂ। ਹੂੰ
ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜੋ ਪਹਿਲੀ ਬਲੈਕ ਪ੍ਰਿੰਸ ਫਿਲਮ ਆਈ ਸੀਗੀ, ਠੀਕ ਹੈ, ਬੰਦੇ ਦੁਨੀਆ ਕੀ ਕਰਦੀ ਹੈ, ਛੋਟੇ ਲੈਵਲ ਤੋਂ ਉੱਪਰ ਨੂੰ ਜਾਂਦੀ ਹੈ।
ਹੂੰ ਹੂੰ ਹੂੰ
ਮਤਲਬ ਸਾਨੂੰ ਪੂਰਾ ਮਾਣ ਹੈ ਕਿ ਸਾਡਾ ਭਰਾ ਹਾਲੀਵੁੱਡ ਤੋਂ ਬਾਲੀਵੁੱਡ 'ਤੇ ਆਇਆ ਹੈਗਾ, ਠੀਕ ਹੈ ਨਾ।
ਜੀ।
ਜਿੱਥੇ ਬੰਦੇ ਹਾਲੀਵੁੱਡ ਦੇ ਸੁਪਨੇ ਲੈਂਦੇ ਆ, ਉਹ ਪਹਿਲਾਂ ਹੀ ਹਾਲੀਵੁੱਡ ਤੋਂ ਸਟਾਰਟ ਕੀਤਾ ਉਹਨਾਂ ਨੇ। ਬਹੁਤ ਮਾਣ ਹੈ ਉਹਨਾਂ 'ਤੇ ਆਪਾਂ ਨੂੰ। ਅਤੇ ਹੁਣ ਉਹਨਾਂ ਦੀ ਸ਼ਹਿਰ ਮੂਵੀ ਦਾ ਆਪਾਂ ਵੇਟ ਕਰ ਰਹੇ ਹਾਂ, ਬਸ ਬਹੁਤ ਬੇਸਬਰੀ ਨਾਲ ਸਾਨੂੰ ਵੇਟ ਹੈ ਕਿ 19 ਤਰੀਕ ਆਵੇ, 19 ਅਪ੍ਰੈਲ ਦੀ ਵੇਟ ਕਰ ਰਹੇ ਹਾਂ।
ਤੇ ਸਰ, ਕਿੱਦਾਂ ਫਿਲਮ ਤਾਂ ਚਲੋ ਆ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਕਾਫੀ ਉਹਨਾਂ ਦਾ ਇੰਤਜ਼ਾਰ ਵੀ ਹੋਏਗਾ ਫਿਲਮ ਦਾ, ਤੇ ਕਿੱਦਾਂ ਪਿੰਡ ਦੀ ਗੇੜੀ ਗੂੜੀ ਮਾਰਦੇ ਨੇ?
ਨਹੀਂ, ਪਿੰਡ ਦੀ ਗੇੜੀ ਦੇਖੋ ਜੀ, ਆਉਂਦੇ ਆ ਉਹ, ਠੀਕ ਹੈ, ਥੋੜ੍ਹੇ ਸਿਕਿਉਰਿਟੀ ਰੀਜ਼ਨ ਹੁੰਦੇ ਆ ਹਰ ਇੱਕ ਦੇ, ਠੀਕ ਹੈ, ਉਸ ਕਰਕੇ ਆਉਂਦੇ ਆ, ਮੁਲਾਕਾਤ ਹੁੰਦੀ ਰਹਿੰਦੀ ਹੈ।
ਹੂੰ ਹੂੰ ਜੀ ਜੀ।
ਹੁਣ ਤਾਂ ਮੁਲਾਕਾਤ ਹੋਈ ਨੂੰ ਮੇਰੇ ਖਿਆਲ ਤਕਰੀਬਨ 2 ਸਾਲ ਹੋ ਗਏ ਆ। ਤਕਰੀਬਨ ਪਿੰਡ ਦਾ ਹੁੰਦਾ ਰਾਊਂਡ ਲਾਉਣਾ, ਇਸ ਸਕੂਲ ਦੇ ਨਾਲ ਮੁੱਢਲੀਆਂ ਯਾਦਾਂ ਜੁੜੀਆਂ ਹੋਈਆਂ ਨੇ, ਕੋਈ ਪੰਜਵੀਂ ਤੱਕ ਇੱਥੇ ਪੜ੍ਹੇ ਆ ਉਹ, ਠੀਕ ਹੈ ਨਾ।
ਜੀ ਜੀ
ਇੱਕ ਵਾਰੀ ਫੋਟੋ ਵੀ ਖਿੱਚੀ ਸੀ ਇੱਥੇ, ਤਾਂ ਵੀ ਮੈਂ ਇੱਥੇ ਸਾਹਮਣੇ ਸੀ, ਆਹ ਬਗਲ ਵਾਲਾ ਘਰ ਆਪਣਾ ਹੀ ਹੈ, ਠੀਕ ਹੈ ਨਾ।
ਜੀ।
ਤਾਂ ਮੁਲਾਕਾਤ ਹੁੰਦੀ ਰਹਿੰਦੀ ਹੈ ਉਹਨਾਂ ਨਾਲ।
ਹਾਂ, ਫੋਟੋ ਕਾਫੀ ਵਾਇਰਲ ਹੋਈ ਸੀ।
ਹਾਂ, ਬਹੁਤ ਵਾਇਰਲ ਹੋਈ ਸੀ ਕਿ ਇਹੀ ਉਹ ਸਕੂਲ ਹੈ ਜਿੱਥੇ ਫੱਟੀ ਲੈ ਕੇ ਆਉਂਦੇ ਸੀ ਆਪਾਂ, ਠੀਕ ਹੈ, ਉਹ ਡਾਇਲੋਗ ਸੀ ਉਹਨਾਂ ਦਾ ਉਹਦੇ ਵਿੱਚ, ਠੀਕ ਹੈ।
ਜੀ ਜੀ।
ਅਤੇ ਉਹ ਆਉਂਦੇ ਰਹਿੰਦੇ ਆ ਪਿੰਡ ਨੂੰ, ਪਰਿਵਾਰ ਨਾਲ, ਮਤਲਬ ਉਹਨਾਂ ਦੇ ਪੂਰੀ ਫੈਮਿਲੀ ਜੁੜੀ ਹੋਈ ਹੈ ਪਿੰਡ ਨਾਲ ਜੇ, ਇਹ ਨਹੀਂ ਹੈ ਕਿ ਪਿੰਡ ਨੂੰ ਭੁੱਲ ਗਏ ਹੈਗੇ, ਪੂਰੀ ਫੈਮਿਲੀ ਜੁੜੀ ਹੋਈ ਹੈ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਸਰ ਦੀਪਕ ਰਾਣਾ ਹੈ ਜੀ। ਹਾਂਜੀ।
ਰਾਣਾ ਸਾਹਿਬ ਇਹ ਸਕੂਲ 'ਚੋਂ ਪੜ੍ਹਦੇ ਰਹੇ ਨੇ, ਕਿੱਦਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਸਕੂਲ ਦੇ ਨਾਲ, ਪਿੰਡ ਦੇ ਨਾਲ, ਕੋਈ ਸਾਨੂੰ ਦੱਸੋ ਉਹਨਾਂ ਬਾਰੇ।
ਉਹ ਜੀ ਜਿੱਦਾਂ ਹੁਣ ਆਉਂਦੇ ਜਾਂਦੇ ਰਹਿੰਦੇ ਆ ਪਿੰਡ ਕਿਤੇ, ਮਤਲਬ ਕਿ ਰਾਤ ਨੂੰ ਜਦੋਂ ਵੀ ਇੱਥੇ ਕਿਤੇ ਸ਼ੋਅ ਹੁੰਦਾ ਲਾਗੇ ਛਾਗੇ ਹੁਸ਼ਿਆਰਪੁਰ ਜਾਂ ਹੋਰ ਜਲੰਧਰ, ਫਿਰ ਇੱਥੇ ਆ ਕੇ ਆਪਣੀ ਫੋਟੋ ਵਗੈਰਾ ਕਲਿੱਕ ਕਰਕੇ ਪਾ ਦਿੰਦੇ ਆ, ਜਾਂ ਇੱਥੇ ਜਾਂ ਹੁਸ਼ਿਆਰਪੁਰ ਜਿਹੜੇ ਕਾਲਜ ਪੜ੍ਹੇ ਆ ਉਹ, ਮਤਲਬ ਕਿ ਜੁੜੇ ਤਾਂ ਮਿੱਟੀ ਦੇ ਨਾਲ ਹੈਗੇ ਆ ਉਹ ਪੂਰੀ ਤਰ੍ਹਾਂ।
ਹੂੰ ਹੂੰ ਜੀ ਜੀ। ਹੂੰ ਹੂੰ
ਪਰ ਮਿਲ ਉਹ ਇਸ ਕਰਕੇ ਨਹੀਂ ਲੋਕਾਂ ਨੂੰ ਪਾ ਰਹੇ ਕਿਉਂਕਿ ਕੋਈ ਸਿਕਿਉਰਿਟੀ ਰੀਜ਼ਨ ਆ, ਭਾਜੀ ਉਹਨਾਂ ਨੇ ਪਹਿਲਾਂ ਵੀ ਦੱਸਿਆ ਹੈ ਨਾ, ਕਿ ਕਿਉਂਕਿ ਉਹਨਾਂ ਦਾ ਨਾਮ ਹੀ ਕਾਫੀ ਆ, ਕਿਉਂਕਿ ਜਿੱਥੇ ਉਹ ਖੜ੍ਹਦੇ ਉੱਥੇ ਮਿੰਟ 'ਚ ਤਾਂ ਕਰਾਊਡ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਕਰਾਊਡ ਇੰਨੇ, ਉਹਨਾਂ ਦੇ ਫੈਨ ਫੋਲੋਇੰਗ ਇੰਨੀ ਆ ਕਿ ਲੋਕ ਤੁਹਾਨੂੰ ਪਤਾ ਵੀ ਕ੍ਰੇਜ਼ੀ ਹੋ ਜਾਂਦੇ ਆ ਦੇਖ ਕੇ।
ਬਿਲਕੁਲ ਬਿਲਕੁਲ ਸਰ। ਸਰ, ਆਉਣ ਵਾਲੇ ਟਾਈਮ 'ਚ ਉਹਨਾਂ ਦੀ ਫਿਲਮ ਵੀ ਇੱਕ ਆ ਰਹੀ ਹੈ, ਉਹਦੇ ਬਾਰੇ ਕੁਝ ਦੱਸੋ ਸਾਨੂੰ।
ਹਾਂਜੀ, ਫਿਲਮ ਸ਼ਾਇਰ ਰਿਲੀਜ਼ ਹੋ ਰਹੀ ਹੈ ਜੀ ਉਹਨਾਂ ਦੀ 19 ਤਰੀਕ ਨੂੰ, 19 ਅਪ੍ਰੈਲ ਨੂੰ।
ਜੀ।
ਅਤੇ ਹਾਂ, ਜਾਵਾਂਗੇ ਆਪਾਂ ਸਾਰੇ ਪਿੰਡ ਵਾਲੇ ਦੇਖਣ ਜੀ। ਬਹੁਤ ਮਾਣ ਵਾਲੀ ਗੱਲ ਆ, ਸਾਡੇ ਪਿੰਡ 'ਚੋਂ ਜ਼ੀਰੋ ਤੋਂ ਬੰਦਾ ਜ਼ਮੀਨ ਤੋਂ ਉੱਠ ਕੇ ਕਿੱਥੇ ਆਸਮਾਨ ਨੂੰ ਛੂਹਿਆ ਉਸ ਬੰਦੇ ਨੇ, ਪੂਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ। ਹਾਂਜੀ।
ਸਰ, ਕੀ ਨਾਮ ਹੈ ਆਪਣਾ ਜੀ?
ਅਜੇ ਪਠਾਨੀਆ ਜੀ।
ਪਠਾਨੀਆ ਸਾਹਿਬ, ਸਾਨੂੰ ਪਤਾ ਲੱਗਾ ਵੀ sartaj ਸਾਹਿਬ ਜਿੰਨੀ ਵਾਰੀ ਪਿੰਡ ਆਉਂਦੇ ਤੁਹਾਡੇ ਕੋਲ ਚਾਹ ਪੀ ਕੇ ਜਾਂਦੇ।
ਹਾਂਜੀ, ਸਾਨੂੰ ਮਿਲ ਕੇ ਜਾਂਦੇ ਸੀ, ਘਰ ਆ ਕੇ ਜਾਂਦੇ ਸਾਡੇ। ਅਮਰੀਕਾ ਦੇ ਵਿੱਚ ਬ੍ਰਦਰ ਰਹਿੰਦੇ ਆ, ਉਹਨਾਂ ਨੂੰ ਵੀ ਮਿਲਦੇ ਜਿਹੜੇ ਸ਼ੋਅ ਕਰਦੇ ਨਾ ਉੱਥੇ, ਤਾਂ ਉਹਨਾਂ ਨੂੰ ਵੀ ਮਿਲ ਕੇ ਜਾਂਦੇ ਆ ਉੱਥੇ।
ਉਹਨਾਂ ਨੂੰ ਮਿਲ ਕੇ ਜਾਂਦੇ, ਚਾਹ ਤੁਹਾਡੇ ਕੋਲ ਪੀ ਕੇ ਜਾਂਦੇ।
ਹਾਂਜੀ ਹਾਂਜੀ ਹਾਂਜੀ, ਘਰ ਆ ਕੇ ਜਾਂਦੇ ਸਾਡੇ।
ਬਜ਼ੁਰਗ ਵੀ ਮਿਲਦੇ ਉਹਨਾਂ ਦੇ।
ਹਾਂਜੀ, ਉਹਨਾਂ ਦੇ ਫਾਦਰ ਵੀ ਸਾਡੇ ਫਾਦਰ ਵੀ ਮਿਲਦੇ, ਸਾਡੇ ਕੋਲ ਆਉਂਦੇ ਆ ਫਾਦਰ ਜਿਸਲੇ ਵੀ ਆਉਂਦੇ ਆ ਅਤੇ ਉਹ ਸਾਨੂੰ ਮਿਲ ਕੇ ਜਾਂਦੇ ਆ।
ਜੀ ਸਰ, ਕੀ ਹਾਂ ਜੀ ਜੀ।
ਹਾਂਜੀ
ਸਰ, ਸੁਣਨ ਚ ਆਇਆ ਵੀ ਹਜੇ ਵੀ ਉਹ ਹਰੀਆਂ ਬੇਲਾ ਗੁਰਦੁਆਰੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਫਾਦਰ ਸਾਹਿਬ।
ਹਾਂਜੀ, ਉਹ ਤਾਂ ਰੋਜ਼ ਜਿੱਦਾਂ ਮੱਸਿਆ ਦੀ ਮੱਸਿਆ ਉੱਥੇ ਸੇਵਾ ਕਰਦੇ ਜੀ, ਜੋੜਿਆਂ ਦੀ ਸੇਵਾ ਕਰਦੇ।
ਜੋੜਿਆਂ ਦੀ ਸੇਵਾ ਹੈ ਜੀ ਉਹਨਾਂ ਦੀ, ਬਸ ਉਹਨਾਂ ਦਾ ਪ੍ਰਤਾਪ ਹੈ ਕਹਿੰਦੇ ਆ।
ਹਾਂਜੀ ਹਾਂਜੀ
ਤੇ ਹਜੇ ਵੀ ਉਹ ਗੁਰੂ ਨਾਲ ਜੁੜੇ ਹੋਏ ਨੇ।
ਹਾਂਜੀ, ਜ਼ਰੂਰ ਆਉਂਦੇ ਜੀ ਗੁਰਦੁਆਰੇ ਤਾਂ ਜਿਸਲੇ ਆਉਂਦੇ ਉਹ ਆ ਕੇ ਜਾਂਦੇ ਉੱਥੇ। ਹਾਂਜੀ,
ਸੋ ਵੀਡੀਓ ਅਸੀਂ ਸ਼ੁਰੂ ਕੀਤੀ ਸੀਗੀ sartaj ਦੇ ਪੁਰਾਣੇ ਘਰ ਤੋਂ, ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਤੇ ਪਿੰਡ ਵਾਲਿਆਂ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ। ਇਹ ਉਹਨਾਂ ਦਾ ਪਿਆਰ ਹੈ, ਕਹਿੰਦੇ ਨਹੀਂ ਇੱਕ ਵਾਰੀ ਫੇਰ ਅਸੀਂ ਉੱਥੇ ਜਾਣਾ ਸਾਰਿਆਂ ਨੇ, ਤੇ ਤੁਹਾਨੂੰ ਦੱਸਣਾ ਹੈ ਵੀ ਕੀ ਕੀ ਇਹਨਾਂ ਦੀਆਂ ਯਾਦਾਂ ਜੁੜੀਆਂ ਇਹਨਾਂ ਦੇ ਪੁਰਾਣੇ ਘਰ ਦੇ ਨਾਲ। ਸਾਡੇ ਨਾਲ ਰਾਣਾ ਸਾਹਿਬ ਜੁੜੇ। ਰਾਣਾ ਸਾਹਿਬ, ਸਾਨੂੰ ਜਰਾ ਦੱਸੋ sartaj ਸਾਹਿਬ ਦੇ ਘਰ ਬਾਰੇ, ਕੀ ਇਹ ਜਨਮ ਸਥਾਨ ਹੈ ਉਹਨਾਂ ਦਾ?
ਇਹੀ ਉਹਨਾਂ ਦਾ ਜਨਮ ਸਥਾਨ ਹੈ ਜੀ ਅਤੇ ਇਹੀ ਉਹ ਵਿਹੜਾ ਆ ਜਿੱਥੇ ਉਹ ਖੇਡ ਕੇ ਬਚਪਨ ਦੇ ਵਿੱਚ ਬੜੇ ਹੋਏ ਆ।
ਹਾਂਜੀ ਜੀ। ਸਰ, ਇੱਕ ਉੱਪਰ ਵੀ ਸਾਨੂੰ ਇੱਕ ਕਮਰਾ ਦਿਖ ਰਿਹਾ।
ਇਹ ਚੁਬਾਰੇ ਨਾਲ ਬਹੁਤ ਯਾਦਾਂ ਜੁੜੀਆਂ ਨੇ ਜੀ ਸਾਡੀਆਂ ਅਤੇ ਅਸੀਂ ਪੇਪਰਾਂ ਦੀਆਂ ਬੈਠ ਕੇ ਇਕੱਠੇ ਤਿਆਰੀਆਂ ਵੀ ਇੱਥੇ ਕਰਦੇ ਹੁੰਦੇ ਸੀ।
ਜੀ ਜੀ। ਨਹੀਂ, ਪਰਚੀਆਂ ਬਣਾਉਂਦੇ ਹੁੰਦੇ?
ਨਹੀਂ, ਪਰਚੇ ਨਹੀਂ, ਤਿਆਰੀਆਂ ਕਰਦੇ ਹੁੰਦੇ ਸੀ ਜੀ, ਤਿਆਰੀਆਂ ਕਰਦੇ ਹੁੰਦੇ ਸੀ। ਪਲੱਸ ਜੋ ਰਿਆਜ਼ ਹੈਗਾ ਉਹ ਵੀ ਇੱਥੇ ਹੁੰਦਾ ਸੀ, ਚੁਬਾਰੇ 'ਚ ਹੁੰਦਾ ਸੀ ਸਾਰਾ, ਜਿੰਨਾ ਵੀ ਰਿਆਜ਼ ਕਰਦੇ ਸਾਰਾ ਉੱਪਰ ਬੈਠ ਕੇ ਹੁੰਦਾ ਸੀਗਾ ਜੀ।
ਜੀ। ਹੂੰ ਹੂੰ। ਸੋ ਪੂਰੀਆਂ ਯਾਦਾਂ ਸੰਭਾਲ ਕੇ ਰੱਖੀਆਂ। ਇਹ ਘਰ ਨੂੰ ਉਹ ਢਾਹ ਕੇ ਦੁਬਾਰਾ ਵੀ ਬਣਾ ਸਕਦੇ ਸੀਗੇ, ਪਰ ਨਹੀਂ, ਉਹਨਾਂ ਨੇ ਪਿੰਡ 'ਚ ਹੀ ਇੱਕ ਜਗ੍ਹਾ ਦੁਬਾਰਾ ਲਈ ਹੈ ਤੇ ਉੱਥੇ ਕੋਠੀ ਬਣਾਈ ਹੈ। ਅਸੀਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਦੁਬਾਰਾ ਦਿਖਾਵਾਂਗੇ ਜਿੱਥੇ ਉਹਨਾਂ ਨੇ ਨਵੀਂ ਕੋਠੀ ਬਣਾਈ ਹੈ। ਤੇ ਪੁਰਾਣੀਆਂ ਯਾਦਾਂ,
ਉਹ ਘਰ ਜੱਦੀ ਆ ਜਗ੍ਹਾ ਉਹ।
ਹਾਂ, ਤੇ ਜਿਹੜੀਆਂ ਯਾਦਾਂ ਜੁੜੀਆਂ ਉਹਨਾਂ ਨੂੰ ਸੰਭਾਲ ਕੇ ਰੱਖਿਆ ਗਿਆ ਵੀ ਬੰਦੇ ਨੂੰ ਆਪਣੀ ਯਾਦਾਸ਼ਤ ਜਿਹੜੀਆਂ ਹੈਗੀਆਂ ਜਾਂ ਬਚਪਨ ਦੀਆਂ ਉਹ ਕਾਇਮ ਰਹਿਣ। ਸਰ, ਕੀ ਕਹੋਗੇ ਇਹਨਾਂ ਬਾਰੇ, ਪੁਰਾਣੇ ਘਰ ਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਪੁਰਾਣੇ ਘਰ ਬਾਰੇ ਅਸੀਂ ਇਹ ਕਹਾਂਗੇ ਜੀ, ਉਹਨੇ ਇੱਥੇ ਜਨਮ ਲਿਆ ਆਪਣੇ ਘਰ ਵਿੱਚ ਅਤੇ ਇੱਥੇ ਉਹਨਾਂ ਦੀਆਂ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਪਿੰਡ ਦੇ ਨਾਲ ਅਤੇ ਇੱਥੇ ਉਹਨੇ ਜਿਹੜਾ ਆਪਣਾ ਉੱਪਰ ਕਮਰਾ ਆ, ਇਹਦੇ ਵਿੱਚ ਹੀ ਸਾਰਾ ਉਹਨੇ ਮਤਲਬ ਰਿਆਜ਼ ਕੀਤਾ ਆ ਸ਼ੁਰੂ ਤੋਂ।
ਹੂੰ ਜੀ। ਸਰਕਾਰੀ ਸਕੂਲ ਦੇ ਨਾਲ ਨਾਲ ਉਹ DAV model school ਪੱਟੀ ਦੇ ਵਿੱਚ ਵੀ ਉਹਨਾਂ ਦੀ ਪੜ੍ਹਾਈ ਜਾਰੀ ਰਹੀ। ਸੋ ਇਹ ਉਹ ਸਕੂਲ ਹੈ ਜਿੱਥੇ ਉਹ ਕਲਾਸਾਂ ਬਣੀਆਂ ਹੋਈਆਂ ਨੇ, ਜਿੱਥੇ ਉਹ ਪੜ੍ਹਦੇ ਰਹੇ ਨੇ। ਇਹ ਪਾਰਕ ਹੈ ਜਿੱਥੇ ਉਹ ਖੇਡਦੇ ਰਹੇ ਨੇ।
ਤੇ ਅੱਜ ਵੀ ਸਾਨੂੰ ਪਤਾ ਲੱਗਾ ਕਦੀ ਕਦੀ ਉਹ ਆਪਣੇ ਸਕੂਲ ਆਉਂਦੇ ਨੇ, ਜਦੋਂ ਇੱਥੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ, ਤੇ ਸਕੂਲ ਦੇ ਵਿੱਚ ਜ਼ਰੂਰ ਹੋ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਉਹ ਕਲਾਸਾਂ ਨੇ ਜਿਨ੍ਹਾਂ 'ਚ ਉਹ ਪੜ੍ਹਦੇ ਰਹੇ ਨੇ। ਤੇ ਪਾਰਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ, ਜਿੱਥੇ ਖੇਡਦੇ ਰਹੇ ਨੇ, ਸਕੂਲ ਦੀ ਪ੍ਰੇਅਰ ਹੁੰਦੀ ਰਹੀ ਹੈ। ਤੁਸੀਂ ਸੋਚ ਸਕਦੇ ਹੋ ਕਿਸ ਤਰ੍ਹਾਂ ਇੱਥੇ ਖੜ੍ਹੇ ਹੋ ਕੇ ਪ੍ਰੇਅਰ ਹੁੰਦੀ ਹੋਏਗੀ। ਤੇ ਇਸੇ ਸਕੂਲ 'ਚੋਂ ਪੜ੍ਹਾਈ ਕਰਕੇ ਨਿਕਲੇ ਨੇ ਤੇ ਅੱਜ ਉਹ satinder sartaj ਬਣੇ ਨੇ। ਸਿੰਗਿੰਗ ਦੇ ਵਿੱਚ ਕਾਫੀ ਨਾਮ ਕਮਾਇਆ ਹੈ ਤੇ ਫਿਲਮੀ ਐਕਟਰ ਵੀ, ਫਿਲਮਾਂ ਦੇ ਵਿੱਚ ਵੀ ਨਾਮ ਕਮਾਇਆ। ਆਉਣ ਵਾਲੇ ਟਾਈਮ 'ਚ ਉਹਨਾਂ ਦੀ ਇੱਕ ਨਵੀਂ ਫਿਲਮ ਵੀ ਆ ਰਹੀ ਹੈ। ਸੋ ਸਾਡੇ ਇਹ ਐਪੀਸੋਡ ਦਾ ਨਾਂ ਸੀਗਾ ਆਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ। ਪਹਿਲੇ ਮੈਨੂੰ ਯਾਦ ਭੁੱਲ ਗਿਆ ਸੀ ਦੱਸਣ ਦਾ। ਤੇ ਤੁਹਾਨੂੰ ਅੱਜ ਅਸੀਂ ਦਿਖਾਇਆ sartaj ਦਾ ਪਿੰਡ ਬਜਰਾਵਰ, ਹੁਸ਼ਿਆਰਪੁਰ ਦੇ ਵਿੱਚ ਬਜਰਾਵਰ ਪਿੰਡ, ਚੰਡੀਗੜ੍ਹ ਰੋਡ ਦੇ ਉੱਤੇ। ਸੋ ਯਾਦਾਂ ਜਿਹੜੀਆਂ ਪਿੰਡ ਦੀਆਂ ਹੁੰਦੀਆਂ ਨੇ, ਉਹ ਜ਼ਰੂਰ ਯਾਦ ਰੱਖਣੀਆਂ ਚਾਹੀਦੀਆਂ ਔਰ ਯਾਦ ਵੀ ਰਹਿੰਦੀਆਂ ਨੇ। ਪਿੰਡ ਦੇ ਵਿੱਚ sartaj ਦਾ ਕਿੱਦਾਂ ਪਿਆਰ ਬਣਿਆ ਹੋਇਆ, ਤੁਹਾਡੇ ਸਾਹਮਣੇ ਅਸੀਂ ਦਿਖਾਇਆ ਵੀ ਉਹਨਾਂ ਦਾ ਸਕੂਲ, ਉਹਨਾਂ ਦਾ ਪੁਰਾਣਾ ਘਰ, ਉਹਨਾਂ ਦਾ ਨਵਾਂ ਘਰ, ਪਿੰਡ ਦੀਆਂ ਗਲੀਆਂ। ਤੇ ਇਸ ਲਈ ਅਸੀਂ ਟਿਊਬਵੈੱਲ 'ਤੇ ਬੈਠੇ ਹਾਂ। ਇੱਥੇ ਵੀ ਕਦੀ ਕਦੀ ਆਉਂਦੇ ਉਹ, ਕਦੀ ਠੰਡਾ ਪਾਣੀ ਪੀ ਲੈਂਦੇ ਆ। ਤੇ ਨਾਲ ਹੀ ਹੁਣ ਤੁਹਾਡੇ ਕੋਲ ਇਜਾਜ਼ਤ ਲਵਾਂਗੇ। ਕੈਮਰੇ ਦੇ ਪਿੱਛੇ ਮੇਰਾ ਭਰਾ ਪਵਨ ਹੈ, ਮਿਹਨਤ ਸਾਰੀ ਉਹਦੀ ਹੈ, ਮੈਂ ਤਾਂ ਐਵੇਂ ਮਾਈਕ ਫੜ ਕੇ ਘੁੰਮੀ ਜਾਂਦਾ। ਤੇ ਹੁਣ ਤੁਹਾਡੇ ਕੋਲ ਇਜਾਜ਼ਤ ਲਵਾਂਗੇ। ਮੈਂ ਤੁਹਾਡਾ ਆਪਣਾ ਜਤਿੰਦਰ ਪ੍ਰਿੰਸ ਤੇ GBC UPDATE ਵਾਸਤੇ ਅਸੀਂ ਹਮੇਸ਼ਾ ਤਿਆਰ ਰਵਾਂਗੇ।